ਜਿਹੜਾ ਕੋਈ ਇਨਸਾਨ ਕਿਸੇ ਦੂਜੇ ਖਾਤਰ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਕੁਰਬਾਨ ਕਰ ਦਿੰਦਾ, ਕਿਸੇ ਦੂਸਰੇ ਦੀ ਖੁਸ਼ੀ ਨੂੰ ਅਹਿਮੀਅਤ ਦਿੰਦਾ, ਕਿਸੇ ਨਾਲ ਵਾਅਦਾ ਨਿਭਾਉਂਦਾ, ਕਿਸੇ ਨਾਲ ਵਫਾ ਕਰਦਾ, ਉਸ ਇਨਸਾਨ ਨਾਲ, ਉਹ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਉਹਦੇ ਨਾਲ ਜ਼ਿਆਦਾਤਰ ਵੇਰੀ ਧੋਖਾ ਹੀ ਹੁੰਦਾ। ਤੇ ਐਵੇਂ ਹੀ ਆਹ ਵਿਚਾਰੀ ਕੁੜੀ ਦੇ ਨਾਲ ਹੋਇਆ, ਜਿਹਨੇ ਦੂਸਰਿਆਂ ਦੀ ਖੁਸ਼ੀ ਖਾਤਰ, ਦੂਜਿਆਂ ਦੇ ਘਰ ਦੀ ਇੱਜ਼ਤ ਬਚਾਉਣ ਦੀ ਖਾਤਰ ਆਪਣੀਆਂ ਸਾਰੀਆਂ ਖੁਸ਼ੀਆਂ ਨੂੰ ਦਾਅ ਤੇ ਲਾਤਾ। ਉਸ ਕੁੜੀ ਨੂੰ ਮਿਲਿਆ ਬਦਲੇ ਵਿੱਚ ਕੀ? ਧੋਖਾ। ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ ਕਿ ਇੱਕ ਮੁੰਡੇ ਦਾ ਵਿਆਹ ਰੱਖਿਆ ਹੋਇਆ ਸੀ, ਬੜੀ ਧੂਮ-ਧਾਮ ਦੇ ਨਾਲ ਬਰਾਤ ਜਾਂਦੀ ਕੁੜੀ ਦੇ ਘਰ। ਜਦੋਂ ਕੁੜੀ ਦੇ ਘਰ ਬਰਾਤ ਜਾਂਦੀ ਆ, ਫੇਰੇ ਹੋਣ ਲੱਗਦੇ ਆ, ਤਾਂ ਐਨ ਮੌਕੇ ਦੇ ਉੱਪਰ ਜਿਹੜੀ ਕੁੜੀ ਨਾਲ ਮੁੰਡੇ ਦਾ ਵਿਆਹ ਹੁੰਦਾ, ਉਹ ਕੁੜੀ ਕਹਿ ਦਿੰਦੀ ਆ ਕਿ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ, ਤੇ ਉਹ ਭੱਜ ਜਾਂਦੀ ਆ। ਅਸਲ ਵਿੱਚ ਉਹ ਫੋਨ ਕਰਕੇ ਪੁਲਿਸ ਨੂੰ ਬੁਲਾਉਂਦੀ ਆ, ਹੰਗਾਮਾ ਕਰਦੀ ਆ ਕਿ ਮੇਰੀ ਉਮਰ ਹਲੇ 18 ਸਾਲ ਦੀ ਨਹੀਂ ਹੋਈ, ਮੇਰੇ ਘਰ ਦੇ ਜ਼ਬਰਦਸਤੀ ਮੇਰਾ ਵਿਆਹ ਇਸ ਮੁੰਡੇ ਦੇ ਨਾਲ ਕਰ ਰਹੇ ਨੇ। ਤਾਂ ਲਾਜ਼ਮੀ ਸੀ, ਪੁਲਿਸ ਨੇ, ਜੇਕਰ ਉਹ ਬੱਚੀ ਨਾਬਾਲਗ ਸੀ ਤਾਂ ਉਹਦੀ ਮਦਦ ਕਰਨੀ ਸੀ, ਪੁਲਿਸ ਨੇ ਉਹਦੀ ਮਦਦ ਕੀਤੀ। ਜਿਹੜਾ ਮੁੰਡੇ ਦਾ ਬਾਪ ਸੀ, ਪੁਲਿਸ ਨੇ ਵਿਆਹ ਰੋਕ ਦਿੱਤਾ। ਜਿਹੜਾ ਮੁੰਡੇ ਦਾ ਬਾਪ ਸੀ, ਉਹ ਪਰੇਸ਼ਾਨ ਹੋ ਗਿਆ ਕਿ ਸਾਡੀ ਬਰਾਦਰੀ ਵਿੱਚ, ਸਾਡੇ ਲੋਕਾਂ ਵਿੱਚ, ਸਾਡੇ ਸਮਾਜ ਵਿੱਚ ਸਾਡੀ ਕੋਈ ਇੱਜ਼ਤ ਨਹੀਂ ਬਚਣੀ, ਜਿਹਦੇ ਕਰਕੇ ਉਹ ਆਪਣੀ ਇੱਕ ਰਿਸ਼ਤੇਦਾਰ ਕੁੜੀ ਨੂੰ ਹੱਥ ਬੰਨ੍ਹਦਾ ਹੈ ਕਿ ਸਾਡੇ ਘਰ ਦੀ ਇੱਜ਼ਤ ਬਚਾ ਲਾ, ਤੂੰ ਮੇਰੇ ਬੇਟੇ ਨਾਲ ਵਿਆਹ ਕਰ ਲਾ। ਸਾਰੇ ਜਾਣੇ ਉਹ ਕੁੜੀ ਨੂੰ ਕਹਿੰਦੇ ਆ, ਤਾਂ ਉਹ ਕੁੜੀ ਵਿਚਾਰੀ, ਸੋਨਮ ਨਾਂ ਦੀ ਕੁੜੀ, ਆਪਣੀ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਨੂੰ ਦਾਅ ਤੇ ਲਾ ਕੇ, ਆਪਣੇ ਸੁਪਨਿਆਂ ਨੂੰ ਕੁਰਬਾਨ ਕਰਕੇ ਉਸ ਮੁੰਡਾ ਜਿਹਦਾ ਨਾਂ ਰੋਹਿਤ ਦੱਸਿਆ ਜਾ ਰਿਹਾ, ਰੋਹਿਤ ਨਾਮਦੇਵ ਦੇ ਨਾਲ ਸ਼ਾਦੀ ਕਰਵਾ ਲੈਂਦੀ ਆ, ਵਿਆਹ ਕਰਵਾ ਲੈਂਦੀ ਆ। ਤਾਂ ਹਲੇ 1 ਮਹੀਨਾ ਹੀ ਹੋਇਆ ਸੀ ਕੁੜੀ ਨੂੰ ਰੋਹਿਤ ਦੇ ਨਾਲ ਵਿਆਹੇ ਹੋਏ, ਚੰਗਾ ਭਲਾ ਸਭ ਕੁਝ ਚੱਲ ਰਿਹਾ ਸੀ। ਤਾਂ 1 ਮਹੀਨੇ ਬਾਅਦ ਅਚਾਨਕ ਹੀ ਰੋਹਿਤ ਕਿਤੇ ਫਰਾਰ ਹੋ ਜਾਂਦਾ, ਗਾਇਬ ਹੋ ਜਾਂਦਾ। ਤਾਂ ਕੁੜੀ ਕਹਿੰਦੀ ਆ, ਉਹ ਕੁੜੀ ਜਿਹੜੀ ਸੋਨਮ ਆ, ਉਹ ਦੱਸਦੀ ਆ ਕਿ ਇੱਕ ਦਿਨ ਮੈਂ ਆਪਣੇ ਪਤੀ ਦੇ ਇੰਸਟਾਗ੍ਰਾਮ ਤੇ ਦੇਖਿਆ ਕਿ ਉਹਨੇ ਜਿਹੜੀ ਉਹਦੀ ਪਹਿਲਾਂ ਮੰਗੇਤਰ ਸੀ ਕੁੜੀ, ਜਿਹਨੇ ਵਿਆਹ ਤੋਂ ਇਨਕਾਰ ਕਰ ਦਿੱਤਾ ਸੀ, ਰਾਧਾ, ਉਹਦੇ ਨਾਲ ਉਹਦੀ ਕੋਈ ਵੀਡੀਓ ਵਾਇਰਲ ਹੁੰਦੀ ਹੈ ਇੰਸਟਾ ਤੇ। ਕਹਿੰਦੀ ਮੇਰੇ ਉਹ ਪਤੀ ਦਾ ਇੰਸਟਾ ਤੇ ਸੀ ਤੇ ਉਹਦੇ ਤੇ ਮੈਂ ਉਹਦੀ ਵੀਡੀਓ ਦੇਖੀ ਤੇ ਕਹਿੰਦੀ ਉਸ ਤੋਂ ਬਾਅਦ ਮੇਰੇ ਪਤੀ ਦਾ ਫੋਨ ਵੀ ਬੰਦ ਆ ਰਿਹਾ। ਤਾਂ ਉਹ ਕਹਿੰਦੀ ਉਸੇ ਹੀ ਕੁੜੀ ਦੇ ਨਾਲ ਜਿਹੜੀ ਉਹਨੂੰ ਮੰਡਪ ਤੇ ਛੱਡ ਕੇ ਭੱਜੀ ਸੀ, ਜਿਹਨੇ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੱਤਾ ਸੀ, ਉਸੇ ਦੇ ਨਾਲ ਹੀ ਮੇਰਾ ਪਤੀ ਫਰਾਰ ਹੋ ਗਿਆ। ਕਹਿੰਦੀ ਹੁਣ ਮੈਂ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹਾਂ, ਧੱਕੇ ਖਾ ਰਹੀ ਹਾਂ ਕਿ ਮੈਂ ਜਿਹੜੇ ਮੁੰਡੇ ਖਾਤਰ ਆਪਣੀ ਕੁਰਬਾਨੀ ਦਿੱਤੀ, ਜਿਹਨੂੰ ਮੈਂ ਪਿਆਰ ਕੀਤਾ, ਜਿਹਦੇ ਖਾਤਰ ਆਪਣੀ ਜ਼ਿੰਦਗੀ ਦਾਅ ਤੇ ਲਾਤੀ, ਉਹੀ ਮੈਨੂੰ ਛੱਡ ਕੇ ਭੱਜ ਗਿਆ ਉਸ ਕੁੜੀ ਦੀ ਖਾਤਰ ਜਿਹੜੀ ਇੱਕ ਦਿਨ ਉਹਨੂੰ ਮੰਡਪ ਤੇ ਛੱਡ ਕੇ ਗਈ ਸੀ। ਤਾਂ ਕਹਿੰਦੀ ਕਿ ਹੁਣ ਮੈਂ ਸਹੁਰਾ ਪਰਿਵਾਰ ਨੂੰ ਆਪਣੇ ਨੂੰ ਕਹਿ ਰਹੀ ਹਾਂ ਮੇਰੀ ਮਦਦ ਕਰੋ, ਪੁਲਿਸ ਨੂੰ ਕਹਿ ਰਹੀ ਹਾਂ ਮੇਰੀ ਮਦਦ ਕਰੋ, ਮੇਰੀ ਕਿਤੇ ਕੋਈ ਸੁਣਵਾਈ ਨਹੀਂ। ਕੋਈ ਕਹਿ ਦਿੰਦਾ ਕਿ ਤੂੰ ਫਲਾਣੇ ਥਾਣੇ ਦੀ ਇਹ ਘਟਨਾ, ਉੱਥੇ ਜਾ, ਤੇ ਕੋਈ ਕਹਿ ਦਿੰਦਾ ਤੂੰ ਕਿਤੇ ਜਾ। ਕਹਿੰਦੀ ਮੈਂ ਬਹੁਤ ਦੁਖੀ ਹੋ ਚੁੱਕੀ ਹਾਂ, ਨਾ ਪ੍ਰਸ਼ਾਸਨ ਮੇਰੀ ਮਦਦ ਕਰ ਰਿਹਾ, ਨਾ ਮੇਰਾ ਸਹੁਰਾ ਪਰਿਵਾਰ ਮੇਰੀ ਮਦਦ ਕਰ ਰਿਹਾ। ਹੁਣ ਉਹ ਕੁੜੀ ਐਸਪੀ ਦਫ਼ਤਰ ਪਹੁੰਚੀ ਆ। ਐਸਪੀ ਦਫ਼ਤਰ ਅਗਮ ਜੈਨ ਜਿਹੜਾ ਐਸਪੀ ਆ ਉੱਥੋਂ ਦਾ, ਉਹਦੇ ਤੋਂ ਮਦਦ ਲੈਣ ਕਿ ਮੇਰੀ ਮਦਦ ਕਰੋ, ਮੈਨੂੰ ਇਨਸਾਫ ਦਿਵਾਓ, ਕਿਉਂਕਿ ਜਿਹੜੇ ਮੁੰਡੇ ਖਾਤਰ ਮੈਂ ਆਪਣੀ ਜ਼ਿੰਦਗੀ ਬਰਬਾਦ ਕਰ ਲਈ, ਜਿਹਦੀ ਖਾਤਰ ਮੈਂ ਸਭ ਕੁਝ ਕੁਰਬਾਨ ਕਰ ਦਿੱਤਾ, ਜਿਹਦੀ ਇੱਜ਼ਤ ਰੱਖਣ ਖਾਤਰ, ਉਹੀ ਮੇਰੇ ਨਾਲ ਧੋਖਾ ਦੇ ਕੇ ਫਿਰ ਉਹਨੂੰ ਉਹੀ ਆਪਣੀ ਪਹਿਲੀ ਪਤਨੀ ਚੇਤੇ ਆ ਗਈ, ਆਪਣੀ ਪ੍ਰੇਮਿਕਾ ਚੇਤੇ ਆ ਗਈ, ਆਪਣੀ ਮੰਗੇਤਰ ਚੇਤੇ ਆ ਗਈ, ਉਹਦੇ ਨਾਲ ਉਹ ਫਰਾਰ ਹੋ ਗਿਆ ਤੇ ਮੈਨੂੰ ਧੋਖਾ ਦੇ ਕੇ ਛੱਡ ਗਿਆ। 1 ਮਹੀਨਾ ਉਹ ਮੇਰੇ ਨਾਲ ਰਿਹਾ, ਮੇਰੀ ਜ਼ਿੰਦਗੀ ਉਹਨੇ ਤਬਾਹ ਕਰ ਦਿੱਤੀ ਆ। ਉਹ ਵਿਚਾਰੀ ਕੁੜੀ ਇਨਸਾਫ ਦੇ ਲਈ ਦਰ-ਦਰ ਠੋਕਰਾਂ ਖਾ ਰਹੀ ਆ। ਇਸ ਪੂਰੇ ਮਾਮਲੇ ਦੀ ਹੋਰ ਕੀ ਸੱਚਾਈ ਅੱਗੇ ਨਿਕਲ ਕੇ ਸਾਹਮਣੇ ਆਉਂਦੀ ਆ, ਉਹ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ। ਹਲੇ ਤਾਂ ਉਹ ਕੁੜੀ ਆਪਣੇ ਆਪ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਥਾਂ-ਥਾਂ ਠੋਕਰਾਂ ਖਾ ਰਹੀ ਆ। ਐਸਪੀ ਜੈਨ ਉਹਨਾਂ ਦੀ ਕਿੰਨੀ ਮਦਦ ਕਰਦਾ, ਇਹ ਆਉਣ ਵਾਲਾ ਵਕਤ ਦੱਸੇਗਾ। ਤਾਂ ਹੁੰਦਾ ਇਹੀ ਆ ਕਿ ਜਿਹੜੇ ਲੋਕ ਕਿਸੇ ਦੂਸਰੇ ਖਾਤਰ, ਦੂਸਰੇ ਦੀਆਂ ਖੁਸ਼ੀਆਂ ਖਾਤਰ ਕੁਰਬਾਨੀ ਦਿੰਦੇ ਨੇ, ਜ਼ਿਆਦਾਤਰ ਉਹਨਾਂ ਇਨਸਾਨਾਂ ਨਾਲ ਆਹੀ ਕੁਝ ਹੁੰਦਾ, ਐਵੇਂ ਹੀ ਧੋਖੇ ਠੱਗੀਆਂ ਦਾ ਸ਼ਿਕਾਰ ਹੁੰਦੇ ਨੇ। ਫਿਰ ਲੋਕਾਂ ਨੂੰ ਆਪਣੇ ਚੇਤੇ ਆ ਜਾਂਦੇ ਨੇ ਤੇ ਜਿਨ੍ਹਾਂ ਨੇ ਉਹਨਾਂ ਖਾਤਰ ਕੁਰਬਾਨੀ ਕੀਤੀ ਹੁੰਦੀ ਆ, ਉਹਨਾਂ ਨੂੰ ਛੱਡ ਕੇ ਫਰਾਰ ਹੋ ਜਾਂਦੇ ਆ। ਤੇ ਇਸ ਕੁੜੀ ਨਾਲ ਵੀ ਵਿਚਾਰੀ ਨਾਲ ਉਹੀ ਕੁਝ ਹੋਇਆ ਕਿ ਉਹਨੇ ਮੰਡਪ ਤੇ ਜਦੋਂ ਉਹਦੇ ਘਰ ਵਾਲੇ ਦੀ ਇੱਕ ਹਿਸਾਬ ਨਾਲ ਬੇਇੱਜ਼ਤੀ ਹੋ ਰਹੀ ਸੀ, ਤਾਂ ਉਹਨਾਂ ਦੀ ਇੱਜ਼ਤ ਰੱਖਣ ਵਾਸਤੇ ਕਿ ਉਹਨਾਂ ਦੀ ਇੱਜ਼ਤ ਤੇ ਕੋਈ ਦਾਗ ਨਾ ਲੱਗੇ, ਸਮਾਜ ਵਿੱਚ ਉਹਨਾਂ ਦੀ ਇੱਜ਼ਤ ਬਣੀ ਰਵੇ, ਉਹਨਾਂ ਦੀ ਇੱਜ਼ਤ ਖਾਤਰ ਆਪਣੀ ਜ਼ਿੰਦਗੀ ਦਾਅ ਤੇ ਲਾਤੀ। ਜਿਨ੍ਹਾਂ ਦੀ ਇੱਜ਼ਤ ਬਚਾਉਣ ਖਾਤਰ ਉਹਨੇ ਆਪਣੀ ਜ਼ਿੰਦਗੀ ਦਾਅ ਤੇ ਲਾਈ, ਉਹੀ ਉਹਦੀ ਇੱਜ਼ਤ ਰੋਲ ਕੇ ਚਲੇ ਗਏ।